ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਹ ਮੈਂ ਬੋਲੀ ਜਾਂਦੀ ਸੀ, ਫੇਰ ਮੇਰੇ ਦਿਮਾਗ 'ਚ ਆਇਆ ਵੀ ਵਾਈਫਾਈ ਇਹਨਾਂ ਦੇ ਹਜੇ ਲੱਗਾ ਨਹੀਂਗਾ। ਮੇਰਾ ਇੰਟਰਨੈਟ ਕਨੈਕਸ਼ਨ ਆ ਜਿਹੜਾ ਉਹ ਚਲਿਆ ਗਿਆ ਸੀਗਾ, ਕਿ ਉਹ ਜੇ ਨਵਾਂ ਨਵੇਂ ਮੂਵ ਹੋਇਆ ਨਾ, ਤੇ ਸਾਰੀਆਂ ਚੀਜ਼ਾਂ ਹੌਲੀ ਹੌਲੀ ਲੱਗਦੀਆਂ ਵਾ। ਤੇ ਉਹ ਮੈਂ ਹੁਣ ਬੰਦ ਕਰਤਾ, ਡਿਲੀਟ ਕਰਤੀ ਵੀਡੀਓ। ਹੁਣ ਤੁਸੀਂ ਰੀਕਨੈਕਟ ਹੋ ਜਾਓ ਜੀ। ਮੈਂ ਵੀ ਰੀਕਨੈਕਟ ਕਰ ਲਿਆ ਉਹਦਾ ਫੋਨ। ਆ ਜਾਓ, ਆ ਜਾਓ, ਕਰੀਏ ਸ਼ੁਰੂ। ਹੁਣ ਮੈਨੂੰ ਉਹ ਡਿਲੀਟ ਹੀ ਕਰਨੀ ਪੈਣੀ ਆ ਵੀਡੀਓ, ਕਿਉਂਕਿ ਡਿਸਕਨੈਕਟ ਹੋਇਆ ਸੀਗਾ ਨਾ। ਫਿਰ ਮੈਂ ਸੋਚਦੀ ਸੀ ਵੀ ਇੱਕਦਮ ਕਿਉਂ ਸਾਰੇ ਬੰਦ ਹੋ ਗਏ। ਫਿਰ ਮੇਰੇ ਦਿਮਾਗ 'ਚ ਆਇਆ ਵੀ ਉਹ ਅ, ਮੈਂ ਆਹ ਡੋਰ ਥੋੜ੍ਹੀ ਜਿਹੀ ਬੰਦ ਕਰਤੀ ਸੀਗੀ, ਉਹਦੇ ਨਾਲ ਵਾਈਫਾਈ ਚਲਿਆ ਗਿਆ, ਇੰਟਰਨੈਟ ਹੈ ਨਹੀਂ ਸੀਗਾ। ਕਹਿੰਦੇ ਕੀ ਕੀਤਾ, ਕੀ ਘਾਲ ਲਿਆ, ਇਹ ਸੋਚਾਂ ਵਿੱਚ ਜਨਮ ਗੁਆ ਲਿਆ। ਕੀ ਕੀਤਾ, ਕੀ ਘਾਲ ਲਿਆ, ਕੀ ਕਮਾਈ ਕੀਤੀ ਆ, ਤੇ ਇਹਨਾਂ ਸੋਚਾਂ ਦੇ ਵਿੱਚ ਆਪਣਾ ਜਨਮ ਗੁਆ ਲਿਆ। ਕਿਸੇ ਰਿਸ਼ਤੇ ਵਿੱਚ ਕੋਈ ਸਕੂਨ ਨਹੀਂ, ਸਾਰਿਆਂ ਨੂੰ ਅਜਮਾ ਕੇ ਦੇਖ ਲਿਆ। ਹੈਗੀਆਂ ਨਾ ਸੱਚੀਆਂ ਗੱਲਾਂ। ਆਪਣੇ ਲਈ ਮੈਂ ਕਦੇ ਜਿਉ ਨਾ ਸਕਿਆ, ਉਹਨਾਂ ਨੇ ਮੈਨੂੰ ਇਹਨਾਂ ਕੰਮਾਂ ਦੇ ਵਿੱਚ ਉਲਝਾ ਲਿਆ। ਬੁਰੇ ਹਾਲਾਤਾਂ ਵਿੱਚ ਜਦੋਂ ਮੈਂ ਫਸਿਆ, ਬਸ ਰੱਬ ਨੇ ਮੈਨੂੰ ਹੱਥ ਦੇ ਕੇ ਬਚਾ ਲਿਆ। ਬਚਾਉਂਦਾ ਤਾਂ ਆਪਾਂ ਨੂੰ ਵਾਹਿਗੁਰੂ ਹੀ ਆ, ਹਨਾ, ਪਰ ਆਪਣੀ ਜਿਹੜੀ ਹੈਗੀ ਸੋਚ ਉਹ ਇਹ ਹੁੰਦੀ ਆ ਵੀ ਸ਼ਾਇਦ ਜਿਹੜਾ ਸਾਡਾ ਕੋਈ ਰਿਸ਼ਤੇਦਾਰ ਆ ਜਾਂ ਕੋਈ ਫਰੈਂਡ ਸਰਕਲ ਆ, ਕੋਈ ਵੀ ਆ, ਵੀ ਸਾਡੇ ਕੰਮ ਆਉਣਗੇ। ਇਹ ਬਿਲਕੁਲ ਹੀ ਝੂਠ ਆ, ਜਿਹੜਾ ਕੌੜਾ ਸੱਚ, ਕਿਉਂਕਿ ਰਿਸ਼ਤੇਦਾਰ ਪਹਿਲੀਆਂ ਦੇ ਵਿੱਚ ਬਥੇਰਾ ਖੜ੍ਹਦੇ ਸੀਗੇ। ਜਦੋਂ ਕਿਸੇ ਨੂੰ ਕੋਈ ਮੁਸੀਬਤ ਪੈਂਦੀ ਸੀ ਤੇ ਉਹ ਪਹਿਲਾਂ ਆ ਕੇ ਖੜ੍ਹ ਜਾਂਦੇ ਸੀਗੇ, ਇੱਕ ਦੂਜੇ ਦਾ ਸਾਥ ਦਿੰਦੇ ਸੀਗੇ। ਹੁਣ ਸਾਰਿਆਂ ਨੂੰ ਇਹ ਆ ਵੀ ਚੱਲ ਕੋਈ ਨਾ, ਠੀਕ ਆ, ਅਸੀਂ ਤਾਂ ਆਪਦੇ ਘਰ ਸੌਖੇ ਆ ਨਾ। ਪਰ ਜਿਹੜਾ ਦੁੱਖ ਆ ਉਹ ਸਾਰਿਆਂ 'ਤੇ ਹੁੰਦਾ, ਸੁੱਖ ਵੀ ਹੁੰਦਾ ਤੇ ਦੁੱਖ ਵੀ ਨਹੀਂ ਹਮੇਸ਼ਾ ਰਹਿੰਦਾ ਤੇ ਸੁੱਖ ਵੀ ਨਹੀਂ ਹਮੇਸ਼ਾ ਰਹਿੰਦਾ। ਮਿਸ਼ੈਲ ਵਿਕਨਸਨ, ਮਿਸ਼ੈਲ ਹੈਲੋ ਜੀ। ਮੇਰਾ ਵਾਈਫਾਈ ਚਲਿਆ ਗਿਆ ਸੀਗਾ ਤੇ ਉਹਦੇ ਨਾਲ ਮੇਰੀ ਵੀਡੀਓ ਸਟਾਪ ਹੋ ਗਈ ਸੀਗੀ, ਤੇ ਮੈਂ ਫੇਰ ਹਜੇ ਵੀ ਸਟਿਲ ਮੈਂ ਔਨ ਹੁੰਦੀ ਸੀਗੀ, ਗੱਲਬਾਤ ਕਰੀ ਜਾਂਦੀ ਸੀ। ਫੇਰ ਮੈਨੂੰ ਆਇਆ ਵੀ ਜਿਹੜਾ ਇੰਨਾ ਚਿਰ ਤਾਂ ਮੇਰੀ ਲਾਈਫ ਵਿੱਚ ਕਦੇ ਕੋਈ ਹੋਇਆ ਨਹੀਂ ਵੀ ਇੰਨੀ ਦੇਰ ਵੇਟ ਕਰਾਂ।
ਤੇ ਬਹੁਤ ਮੈਂ ਜਾਣੀ ਦੀ ਇਸ ਗੱਲ ਨੂੰ ਦਿਮਾਗ ਵਿੱਚ ਆਇਆ, ਫਿਰ ਮੈਂ ਦੁਬਾਰਾ ਤੋਂ ਰੀ ਸਟਾਰਟ ਕੀਤਾ। ਹਾਂਜੀ, ਕੀ ਕੀਤਾ, ਕੀ ਘਾਲਿਆ, ਇਹ ਸੋਚਾਂ ਦੇ ਵਿੱਚ ਜਨਮ ਗਵਾ ਲਿਆ। ਕਿਸੇ ਰਿਸ਼ਤੇ ਵਿੱਚ ਸਕੂਨ ਨਹੀਂ, ਸਾਰਿਆਂ ਨੂੰ ਮੈਂ ਅਜਮਾ ਲਿਆ। ਕਿਸੇ ਰਿਸ਼ਤੇ ਦੇ ਵਿੱਚ ਕੋਈ ਸ਼ਾਂਤੀ ਨਹੀਂ ਹੈਗੀ, ਸਾਰਿਆਂ ਨੂੰ ਟੈਸਟ ਕਰ ਲਿਆ। ਆਪਣੇ ਲਈ ਮੈਂ ਕਦੇ ਜਿਉ ਨਾ ਸਕਿਆ, ਉਹਨਾਂ ਨੇ ਮੈਨੂੰ ਇੰਨਾ ਕੁ ਉਲਝਾ ਲਿਆ। ਆਪਣੇ ਲਈ ਨਹੀਂ ਕਦੇ ਜਿਉ ਸਕੇ ਅਸੀਂ, ਉਹ ਰਿਸ਼ਤਿਆਂ ਦੀਆਂ ਡਿਊਟੀਆਂ ਕਰਦੇ ਕਰਦੇ ਉਹਨਾਂ ਉਲਝਣਾਂ ਵਿੱਚ ਫਸੇ ਰਹਿੰਦੇ ਹਾਂ ਨਾ। ਬੁਰੇ ਹਾਲਾਤਾਂ ਵਿੱਚ ਜਦੋਂ ਮੈਂ ਫਸਿਆ, ਬਸ ਰੱਬ ਨੇ ਹੀ ਮੈਨੂੰ ਛੁਡਾ ਲਿਆ। ਬੁਰੇ ਹਾਲਾਤ ਵੀ ਸਾਡੇ ਤੇ ਆਉਂਦੇ, ਸਾਰਿਆਂ ਤੇ ਆਉਂਦੇ ਆ, ਇੱਕ ਤੇ ਨਹੀਂ, ਸਭ ਤੇ ਆਉਂਦੇ ਆ। ਕਹਿੰਦੇ ਆ ਜੇ ਚਾਨਣ ਉਹ ਤੋਂ ਬਾਅਦ ਹਨੇਰਾ ਆਉਣਾ ਹੀ ਆਉਣਾ, ਇਹੀ ਸਾਡੀ ਜ਼ਿੰਦਗੀ ਦਾ ਲਈ ਆ। ਮੰਨ ਕੇ ਚੱਲੋ ਵੀ ਅੱਜ ਜੇ ਅਸੀਂ ਠੀਕ ਠਾਕ ਹਾਂ, ਤੰਦਰੁਸਤ ਹਾਂ, ਪਤਾ ਨਹੀਂ ਕਦੋਂ ਆ ਜਾਣੀ, ਹੈਲਥ ਹੋ ਜਾਣੇ ਆ ਜਾਂ ਤੁਹਾਨੂੰ ਫਾਈਨਾਂਸ਼ੀਅਲ ਜਾਂ ਕੁਛ ਵੀ। ਸਭ ਤੋਂ ਵੱਡੀ ਇਹ ਗੱਲ ਵੀ ਕਦਾ ਸਾਰਾ ਕੁਛ ਠੀਕ ਆ। ਡੈਨੀ ਡੈਕਸਨ, ਹੇ ਹਾਈ ਰਾਈਟ। ਰਕੇਸ਼ ਕੁਮਾਰ, ਸਤਿ ਸ੍ਰੀ ਅਕਾਲ ਮਾਤਾ ਜੀ। ਸਤਿ ਸ੍ਰੀ ਅਕਾਲ ਰਕੇ- ਰਕੇਸ਼ ਕੁਮਾਰ। ਦੋਸਤੋ, ਕੀ ਹਾਲ ਚਾਲ ਆ ਤੁਹਾਨੂੰ? ਜੀ ਆਇਆਂ ਨੂੰ। ਤੇ ਡੈਨੀਅਲ ਡਿਕਸਨ, ਤੁਸੀਂ ਫਸਟ ਟਾਈਮ ਆਏ ਹੋ, ਤੇ ਮਿਸ਼ੈਲ ਵਿਲਕਸਨ, ਤੁਸੀਂ ਵੀ ਜੇ ਫਸਟ ਟਾਈਮ ਆਏ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਲਾਈਕ ਕਰ ਦਿਓ ਪਲੀਜ਼। Thank you. ਆਪਾਂ ਨੂੰ ਜ਼ਰੂਰਤ ਹੁੰਦੀ ਹੈ ਇੱਕ ਦੂਜੇ ਦੀ ਸਪੋਰਟ ਦੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮੋਸਟ welcome. ਹੋਰ ਸੁਣਾਓ, ਤੁਸੀਂ ਅੱਜ ਦੇ ਦਿਨ, ਵੀਰਵਾਰ ਵਾਲੇ ਦਿਨ ਤੁਸੀਂ ਕੀ ਕੀਤਾ? ਵਿਆਹਾਂ ਨੂੰ ਠੱਲ ਪਈ ਕਿ ਨਹੀਂ ਹਜੇ? ਇੱਥੇ ਵਿਆਹ ਹੁੰਦੇ ਆ ਨਾ, ਜਨਵਰੀ ਤੋਂ ਸਟਾਰਟ ਹੋ ਜਾਂਦੇ ਆ, ਫਿਰ ਨਹੀਂ ਦਸੰਬਰ ਤੋਂ ਹੀ, ਦਸੰਬਰ, ਜਨਵਰੀ, ਫਰਵਰੀ, ਤਿੰਨ ਮਹੀਨੇ ਤੁਸੀਂ ਬਹੁਤ ਬਿਜ਼ੀ ਹੁੰਦੇ ਆ। ਤੇ ਹੁਣ ਤਾਂ ਫਰਵਰੀ ਆ, ਹੋ ਸਕਦਾ ਵੀ। ਮਾਤਾ ਜੀ ਪਲੀਜ਼ ਸਬਸਕ੍ਰਾਈਬ। ਹਾਂਜੀ, ਸਬਸਕ੍ਰਾਈਬ ਕਰ ਦਿਓ ਪਲੀਜ਼। ਸਬਸਕ੍ਰਾਈਬ। ਰੋਏ ਮੈਕਲੋਨ ਵਿਦ ਚੀਜ਼ ਦਾ ਡੈਵਲ। ਅੱਛਾ, welcome ਜੀ। ਜੈ ਕਰੀ, are you teacher?
ਟੀਚਰ ਤਾਂ ਮੈਂ ਨਹੀਂ ਹੈਗੀ ਅਨਟਾਈਟਲਡੀ, ਬਟ ਮੈਂ ਇੱਥੇ ਵੋਲੰਟੀਅਰ ਵਰਕ ਕੀਤਾ ਸੀਗਾ ਪੰਜਾਬੀ ਕਲਾਸਿਸ ਏ ਲੈਵਲ ਵਾਲਿਆਂ ਨੂੰ ਮੈਂ ਟੀਚ ਕੀਤਾ ਸੀਗਾ। ਹੁਣ ਨਹੀਂ ਮੈਂ ਕੁਛ ਕਰਦੀ ਗੀ। ਮੇਰਾ ਜੀਅ ਬਹੁਤ ਕਰਦਾ ਹੁੰਦਾ ਟੀਚਰ ਬਣ ਕੇ, ਪਰ ਤੁਹਾਡੇ ਨਾ ਕਈ ਵਾਰੀ ਇੱਦਾਂ ਦੇ ਕੰਮ ਹੋ ਜਾਂਦੇ ਆ ਵੀ ਤੁਸੀਂ ਉਹ ਕੰਮ ਨਹੀਂ ਕਰ ਸਕਦੇ ਗੇ। ਇਹੀ ਤਾਂ ਕਹਿੰਦੇ ਆ ਵੀ ਸਾਡੇ ਜਿਹੜਾ ਆ ਸਾਰੇ ਅਸੀਂ ਆਪਣੇ ਆਪ ਨੂੰ ਪੁੱਛਿਆ ਨਹੀਂ ਗਾ, ਕੁਛ ਕੀਤਾ ਨਹੀਂ ਗਾ, ਅਤੇ ਵੀ ਸਾਰਿਆਂ ਦੀ ਜ਼ਿੰਦਗੀ ਇਸ ਤਰ੍ਹਾਂ ਨਿਕਲ ਜਾਂਦੀ ਆ। ਪਰ ਕਈ ਵਾਰੀ ਅਸੀਂ ਕਹਿੰਦੇ ਹਾਂ ਚਲੋ ਵਧੀਆ ਭੱਜ ਭਜਾਈ ਆ, ਠੀਕ ਆ, ਬਹੁਤ ਜਿੰਨਾ ਵੀ ਟਾਈਮ ਨਿਕਲਿਆ ਬਹੁਤ ਵਧੀਆ ਨਿਕਲਿਆ, ਪਰਮਾਤਮਾ ਦਾ ਸ਼ੁਕਰ ਆ। ਅਤੇ ਵਾਹਿਗੁਰੂ ਸਭ ਨੂੰ ਆਪਣੀ ਆਪਣੀ ਜਗ੍ਹਾ 'ਤੇ ਠੀਕ ਠਾਕ ਰੱਖੇ। ਜੈਕਰੀ, ਤੁਸੀਂ ਕਿਹੜੀ ਜਗ੍ਹਾ ਤੋਂ ਮੈਨੂੰ ਸੁਣ ਰਹੇ ਹੋ ਜਾਂ ਦੇਖ ਰਹੇ ਹੋ? ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸਬਸਕ੍ਰਾਈਬ ਕਰਿਓ, ਲਾਈਕ ਕਰ ਦਿਓ ਨਾਲੇ। Thank you very much. ਦੱਸੋ ਤੁਸੀਂ ਅੱਜ ਦਾ ਦਿਨ ਜਿੰਨਾ ਵੀ ਗੁਜ਼ਰਿਆ ਉਹਦੇ ਵਿੱਚ ਕੀ ਕੀਤਾ ਅਤੇ ਕਿਹੜੀ ਜਗ੍ਹਾ ਤੋਂ ਮੈਨੂੰ ਤੁਸੀਂ ਸੁਣ ਰਹੇ ਹੋ ਜਾਂ ਦੇਖ ਰਹੇ ਹੋ? ਮੈਂ ਇੱਥੇ ਇੰਗਲੈਂਡ ਯੂਕੇ ਤੋਂ। ਆਜੋ ਜੀ, ਗੱਲਬਾਤ ਕੈਰੀ ਔਨ ਕਰੀਏ। ਇੱਥੇ ਸਾਡੇ ਤਾਂ ਹੁਣ ਮੀਂਹ ਪਈ ਜਾਂਦਾ, ਠੰਡ ਵੀ ਹੈਗੀ ਹੈ, ਮੀਂਹ ਵੀ ਪੈਂਦਾ ਵਾ। ਤੁਸੀਂ ਦੱਸੋ ਇੰਡੀਆ ਦੇ ਵਿੱਚ ਵੈਦਰ ਕਿਹੋ ਜਿਹਾ ਵਾ, ਜਾਂ ਹੋਰ ਤੁਸੀਂ ਕਿਹੜੀ ਵੀ ਜਗ੍ਹਾ ਤੋਂ ਦੇਖ ਰਹੇ ਹੋ, ਕਿੱਦਾਂ ਦਾ ਮੌਸਮ ਆ? ਸੀਗਾ ਇਹ ਹੁਣ ਲਾਈਵ ਕਰਨ ਨੂੰ ਉਹਦੇ ਵਿੱਚ ਨਾ ਵਾਈਫਾਈ ਨਹੀਂ ਸੀਗਾ, ਇੰਟਰਨੈਟ, ਤਾਂ ਕਰਕੇ ਫਿਰ ਮੈਂ ਮੈਨੂੰ ਦੁਬਾਰਾ ਰੀਸਟਾਰਟ ਕਰਨਾ ਪਿਆ। Fizzy sent you hundred pound. ਅੱਛਾ, ਹੰਡਰਡ ਪਾਉਂਡ ਮੈਂ ਅਮ, ਭੇਜਤੇ। ਵਧੀਆ, thank you very much Fizzy.
ਹੁਣ ਕੀ ਹੋ ਗਿਆ? ਹੁਣ ਫੇਰ ਸਾਰੇ ਹਟ ਗਏ। ਕਿਹੜੇ ਦਿਨ ਮੈਂ ਕੱਲ੍ਹ ਨਹੀਂ ਸੀ, ਕੱਲ੍ਹ ਤੇ ਪਰਸੋਂ ਨਹੀਂ, ਮੈਂ ਦੋ ਦਿਨ ਮੇਰਾ ਜਾਣੀ ਗੈਪ ਪੈ ਗਿਆ। ਮੈਂ ਨਹੀਂ ਲਾਈਵ ਲਾਈਵ ਹੋ ਸਕੀ। ਕੱਲ੍ਹ ਤਾਂ ਮੈਨੂੰ ਇੱਦਾਂ ਸੀਗਾ ਵੀ ਚੱਲ ਮੈਂ ਚਲੀ ਜਾਣਾ ਵਾ, ਤੇ ਪਰਸੋਂ ਮੈਂ ਉੱਦਾਂ ਕੰਮ ਵਿੱਚ ਬਿਜ਼ੀ ਰਹੀ। ਸੋ ਅੱਜ ਫਿਰ ਮੈਂ ਸੋਚਿਆ ਵੀ ਨਹੀਂ, ਲਾਈਵ ਕਰਦੀ ਹਾਂ। Gurdeep, where are you? And Sarabjit? Bobby Mann, hello dear aunty, how are you? Hello Bobby Mann, ਤੁਸੀਂ ਦੱਸੋ ਕਿਵੇਂ ਆ? ਮੈਂ ਤਾਂ ਠੀਕ ਆ। ਸਤਿ ਸ਼੍ਰੀ ਅਕਾਲ। ਤੁਸੀਂ ਸੁਣਾਓ ਕੀ ਹਾਲ ਚਾਲ ਆ? ਠੀਕ ਹੋ? ਮੇਰੇ ਚੈਨਲ ਨੂੰ ਲਾਈਕ ਕਰ ਦਿਓ ਤੁਸੀਂ। ਤੁਸੀਂ ਤਾਂ ਅੱਗੇ ਵੀ ਆਉਂਦੇ ਆ, ਮੈਨੂੰ ਪਤਾ ਹੈ ਨਾ। ਸਤਿ ਸ਼੍ਰੀ ਅਕਾਲ। ਦੇਖਲੋ ਕਿੰਨਾ ਆਪਾਂ ਇੱਕ ਦੂਜੇ ਦੀ ਸਾਂਝ ਪਾਉਂਦੇ ਆ। I am fine, thank you ਜੀ। Thank you very much Bobby Mann, thank you. ਠੀਕ ਹੀ ਹੋਣਾ ਚਾਹੀਦਾ ਵਾ, ਪਰਮਾਤਮਾ ਸਭ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ। ਤੰਦਰੁਸਤੀ ਬਹੁਤ ਚੀਜ਼ ਆ ਵੱਡੀ। ਇੱਕ ਤੰਦਰੁਸਤੀ ਤੇ ਸੌ ਨਿਆਮਤ ਕਹਿੰਦੇ ਹੁੰਦੇ ਆ ਨਾ ਆਪਣੇ ਸਿਆਣੇ। ਕਰਤਾ ਜੀ ਲਾਈਕ ਆਂਟੀ ਜੀ, ਤੁਸੀਂ ਸਬਸਕ੍ਰਾਈਬ ਕੀਤਾ ਹੋਇਆ ਮੇਰੇ ਚੈਨਲ ਨੂੰ, ਹਨਾ? ਹਾਂਜੀ, ਮੈਨੂੰ ਪਤਾ ਕਈ ਵਾਰੀ ਹੁੰਦੇ ਹੁੰਦੇ ਆ। ਹੋਰ ਵੀ ਕਿਸੇ ਤੋਂ ਕਰਾ ਦਿਆ ਕਰੋ, ਕਿਸੇ ਜਾਣ ਪਛਾਣ ਵਾਲਿਆਂ ਤੋਂ, ਹਨਾ? ਇੱਥੇ ਲਾਈਵ ਵਿੱਚ ਉਹਨੇ ਵੀਡੀਓ ਵੀ ਸੁਣ ਲੈਂਦੇ ਹੁੰਦੇ ਆ। ਲਾਲ ਸਿੰਘ, ਹੈਲੋ ਜੀ Lal Singh, hello madam, how are you? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਬਿਲਕੁਲ ਠੀਕ ਹਾਂ, ਤੁਸੀਂ ਦੱਸੋ ਕੀ ਹਾਲ ਚਾਲ ਆ ਤੁਹਾਡਾ, ਠੀਕ ਠਾਕ ਹੋ? ਲਾਲ ਸਿੰਘ। ਬੋਬੀ ਮਾਨ, ਹਾਂਜੀ, ਮਾਲਕ ਸਭ ਤੇ ਤੰਦਰੁਸਤੀ ਬਖਸ਼ੇ ਜੀ। ਹਾਂਜੀ, ਇਹੀ ਆਪਾਂ ਕਹਿੰਦੇ ਹਾਂ ਨਾ, ਸਾਡੇ ਗੁਰੂਆਂ ਨੇ ਵੀ ਇਹੀ ਸਿਖਾਇਆ ਵਾ, ਸਰਬੱਤ ਦਾ ਭਲਾ। ਲਾਈਵ ਵਿੱਚ ਆਉਣਾ ਜੀ। ਅੱਛਾ, ਇਹ ਤੋਂ ਥੋੜ੍ਹਾ ਜਿਹਾ ਅੱਗੇ ਸਟੈਪ ਲੈ ਲਓ ਫਿਰ।
ਕਰੀਏ ਦਾ ਇਹ ਮੈਂ ਲਾਈਵ ਜਿਹੜਾ ਕਰਦੀ ਹਾਂ YouTube 'ਤੇ ਮੇਰਾ ਚੈਨਲ ਆ, ਇਹ ਜਦੋਂ ਮੋਨੀਟਾਈਜ਼ ਤਾਂ ਹੋ ਗਿਆ, ਪਰ ਇਹ ਮੈਂ ਵੋਲੰਟਰੀ ਵਰਕ ਆ ਮੇਰਾ। Lal Singh, yes, I am fine madam, thank you Lal Singh. ਦੇਖ ਲਓ ਲਾਲ ਆਪਣੇ ਕਹਿੰਦੇ ਲਾਲ ਹੋਵੇ ਹੈਂ, ਮੁੰਡੇ ਨੂੰ ਮੁੰਡੇ ਨੂੰ ਕਹਿੰਦੇ ਭਾਈ ਲਾਲ ਦਿੱਤਾ ਵਾ ਤੇ ਨਾਂ ਕਾਫੀ ਵਧੀਆ ਵਾ, ਬਹੁਤ ਸੋਹਣਾ ਵਾ ਲਾਲ ਸਿੰਘ। ਬੋਬੀ ਮਾਨ ਜਸ ਲੱਗੇ ਜੀ ਲੱਗੇ। ਮੈਂ ਇੱਥੇ ਮੰਗਲਵਾਰ ਨੂੰ ਆਈ ਸੀਗੀ ਜਸਟ ਫਾਰ ਵਨ ਨਾਈਟ ਹੈ ਨਾ। ਵੈਂਸਡੇ ਵੀ ਲੰਘ ਗਿਆ, ਅੱਜ ਥਰਸਡੇ ਵੀ ਲੰਘ ਜੂਗਾ। ਫੇਰ ਦੇਖਦੇ ਹਾਂ ਬਈ ਫਰਾਈਡੇ ਵੀ ਲੰਘਦਾ ਇੱਥੇ ਹੀ ਜਾਂ ਮੈਂ ਜਾਂਦੀ ਹਾਂ। ਪਤਾ ਹੀ ਨਹੀਂ ਉਹ ਕਿੱਧਰੋਂ ਕਿੱਧਰ ਨੂੰ ਇਹ ਚਲਿਆ ਗਿਆ। ਇਹ ਹੈਗੀ ਆ ਦਾਣੇ ਪਾਣੀ ਦੀਆਂ ਖੇਡਾਂ। ਅਸੀਂ ਕਹਿੰਦੇ ਆ ਵੀ ਆ ਮੈਂ ਤਾਂ ਮੈਂ ਪੂਰਾ ਐਨ ਰੈਡੀ ਸੀਗੀ ਵੈਂਸਡੇ ਨੂੰ, ਪਰ ਨਹੀਂ ਕੋਈ ਗੱਲ ਬਣੀ ਗੀ, ਲਿਫਟ ਹੀ ਨਹੀਂ ਮਿਲੀ ਗੀ। ਕਹਿੰਦੇ ਚੱਲ ਕੋਈ ਨਹੀਂ, ਹੋਰ ਆ ਪੋ। ਤੇ ਹੁਣ ਜਿਹੜਾ ਕਹਿੰਦੇ ਹੁੰਦੇ ਹਿਸਾਬ ਕਿਤਾਬ ਕਰਨਾ ਹੁੰਦਾ ਤੁਸੀਂ, ਉਹਦੇ ਵਿੱਚ ਅਸੀਂ ਕਿਵੇਂ ਕਹਿ ਸਕਦੇ ਹਾਂ ਵੀ ਆਹ ਸਾਡਾ ਫੈਸਲਾ ਵਾ, ਹਨਾ। ਤੁਸੀਂ ਸੁਣਾਓ, ਅੱਜ ਦਾ ਦਿਨ ਕਿਵੇਂ ਗਿਆ ਬੋਬੀ ਮਾਨ ਐਂਡ ਲਾਲ ਸਿੰਘ, ਕੀ ਕੀਤਾ ਤੁਸੀਂ? ਮੈਂ ਤਾਂ ਅੱਜ ਸਵੇਰ ਦਾ ਚਾਹ ਪਾਣੀ ਜਿਹਾ ਪੀ ਕੇ ਥੋੜ੍ਹਾ ਬਹੁਤਾ ਟਾਈਡੀ ਅਪ ਕਰਕੇ ਫਿਰ ਮੈਂ ਚਲੀ ਗਈ ਵੋਕ ਲਈ। ਵੋਕ ਸੀ ਕਿਤੇ ਮੇਰੀ, ਓ ਮਾਈ ਗੋਡ, ਇੱਦਾਂ ਲੱਗਦਾ ਸੀ ਵੀ ਮੁੜ ਕੇ ਘਰੇ ਕਿਵੇਂ ਜਾਣਾ, ਕਿ ਨਵੀਂ ਜਗ੍ਹਾ ਨਾ, ਉਹ ਰੂਟ ਥੋੜ੍ਹਾ ਜਿਹਾ, ਮੈਂ ਐਕਚੁਅਲੀ ਠੀਕ ਸੀ, ਮੈਂ ਕਿਸੇ ਨੂੰ ਪੁੱਛਿਆ ਅਤੇ ਉਹ ਉਹਨੇ ਮੈਨੂੰ ਹੋਰ ਹੀ ਰਾਹ 'ਤੇ ਪਾਤਾ। ਮੇਰੇ ਖਿਆਲ ਦੋ ਢਾਈ ਘੰਟੇ ਬਾਹਰ ਹੀ ਰਹੀ, ਮੀਂਹ ਵੀ ਪੈਣ ਲੱਗ ਗਿਆ ਥੋੜ੍ਹਾ ਥੋੜ੍ਹਾ ਅਤੇ ਫਿਰ ਮੈਂ ਮੁੜ ਕੇ ਆਈ। ਵੋਕ ਤਾਂ ਬਹੁਤ ਮੇਰਾ ਖਿਆਲ ਹੋ ਗਏ ਹੋਣੇ ਆ ਸੋਲਾਂ ਸਤਾਰਾਂ ਹਜ਼ਾਰ ਸਟੈਪਸ, ਸ਼ਾਇਦ ਜ਼ਿਆਦਾ ਹੋ ਗਏ ਹੋਣ। ਮੈਂ ਕਿਹਾ ਚਲੋ ਮੈਨੂੰ ਥੋੜ੍ਹਾ ਜਿਹਾ ਲੱਗਦਾ ਹੁੰਦਾ ਵੀ ਜਾਂ ਤਾਂ ਜਿੰਮ 'ਤੇ ਜਾਣਾ ਅਤੇ ਜਾਂ ਫਿਰ ਵੋਕ ਲਈ ਜਾਣਾ, ਉਹਦੇ ਨਾਲ ਥੋੜ੍ਹਾ ਜਿਹਾ ਬੋਡੀ ਸੈੱਟ ਰਹਿੰਦੀ ਆ। ਫਿਰ ਮੈਂ ਕਿਹਾ ਜਿੰਮ ਤਾਂ ਹੁਣ ਮੈਂ ਨਹੀਂ ਕਰ ਸਕਦੀ ਇੱਥੇ, ਅਤੇ ਵੋਕ ਲਈ ਜਾਂਦੀ ਹਾਂ। ਕੱਲ੍ਹ ਵੀ ਬਹੁਤ ਤੁਰੇ ਸੀ, ਅੱਜ ਵੀ ਬਹੁਤ ਤੁਰੇ। ਆ ਮੈਂ ਨਾ ਚਾਰ ਕੁ ਲਾਈਨਾਂ ਬੋਲੀਆਂ ਸੀਗੀਆਂ ਮੂਹਰੇ ਅੱਗੇ ਆ ਜਦੋਂ ਸਟਾਰਟ ਕੀਤਾ ਵਾ, ਅਤੇ ਉਹ ਤੁਸੀਂ ਵੀਡੀਓ ਹੁਣ ਤਾਂ ਤੁਸੀਂ ਵੀ ਜਿਵੇਂ ਸੁਣਦੇ ਆ ਮੈਨੂੰ, ਉਹ ਲਾਈਨਾਂ ਵੀ ਸੁਣ ਲਿਓ, ਬਹੁਤ ਸੋਹਣੀਆਂ ਵਾ। ਸਾਡੀ ਜ਼ਿੰਦਗੀ ਦੇ ਲੈਸਨ ਹੀ ਆ ਸਮਝ ਲਓ ਇੱਕ ਕਿਸਮ ਦੇ।
ਹੈਲੋ ਜੀ ਜੋਰਾਵਰ ਸਿੰਘ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਤੁਹਾਡਾ? ਅੱਜ ਦਾ ਦਿਨ ਕਿਵੇਂ ਲੰਘਿਆ ਤੁਹਾਡਾ? ਕੀ ਕੀਤਾ? ਜੇ ਤੁਸੀਂ ਫਸਟ ਟਾਈਮ ਆਏ ਹੋ ਨਾ, ਫਿਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲੇ ਲਾਈਕ ਕਰ ਦਿਓ। Thank you ਜੀ ਜੋਰਾਵਰ ਸਿੰਘ, ਤੁਸੀਂ ਮੌਜੀ ਭੇਜੀ। ਆਜੋ ਜੀ ਆਜੋ, ਤੁਸੀਂ ਲਿਖੋ ਕੋਈ ਆਪਣਾ ਦਿਨ ਦਾ ਮੈਸੇਜ। ਮੈਂ ਤਾਂ ਤੁਹਾਨੂੰ ਦੱਸਤਾ ਵੀ ਮੈਂ ਅੱਜ ਕੀ ਕੀਤਾ। ਮੈਂ ਤਾਂ ਅੱਜ ਵੋਕ ਬਹੁਤ ਲੰਬੀ ਕੀਤੀ। ਲੱਗਦਾ ਸੀ ਵੀ ਘਰੇ ਕਿਵੇਂ ਤੁਰ ਕੇ ਜਾਣਾ ਵਾ। ਹਾਂਜੀ, ਮੈਂ ਆਹ ਲਾਈਨਾਂ ਸੁਣਾਈਆਂ ਸੀਗੀਆਂ, ਮੈਂ ਹੁਣ ਦੇਖਦੀ ਸੀਗੀ ਕੀ ਕੀਤਾ, ਕੀ ਘਾਲਿਆ।